ਇਹ ਚੌਵੀ ਅਨਾਰ ਤੇ ਅੱਸੀ ਔਲੇ ਮੁਕਾ ਦੇਣਗੇ ਤੁਹਾਡੇ ਸਰੀਰ ਦੇ ਬਿਮਾਰੀਆਂ ਵਾਲੇ ਰੌਲੇ।
ਇੱਕ ਚਮਚ ਜਿਹੜਾ ਤੁਹਾਡੇ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੇ ਰੌਲੇ ਖਤਮ ਕਰ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੌਵੀ ਅਨਾਰ ਤੇ ਇਹ ਜਿਹੜੇ ਅੱਸੀ ਔਲੇ ਨੇ, ਉਹਦਾ ਮੁਕਾਬਲਾ ਜਿਹੜਾ ਸੀ ਬਕਤੌਨ ਵਾਲੀ ਬੇਰੀ ਹੈ ਉਹਦਾ ਇੱਕ ਚਮਚਾ ਕਰ, ਕੀ ਕੀ ਫਾਇਦੇ ਕੀ ਹੋਣ ਵਾਲੇ ਨੇ?
ਤੌਰ ਦਾ ਬੇਰੀ ਹੈ, ਇੱਕ ਚਮਚ, ਇਹਦਾ ਇੱਕ ਚਮਚ। ਹਾਰਟ ਤੇ ਕੰਮ ਕਰਦਾ, ਹਾਜ਼ਮੇ ਤੇ ਕੰਮ ਕਰਦਾ, ਸ਼ੂਗਰ ਦੀ ਮਾਤਰਾ ਤੇ ਕੰਟਰੋਲ ਕਰਦਾ, ਚਮੜੀ ਦੇ ਰੋਕਥਾਮ ਨੂੰ ਠੀਕ ਕਰਦਾ, ਅੱਖਾਂ ਦੀ ਰੋਸ਼ਨੀ ਵਧਾਉਂਦਾ। ਚਿਹਰੇ ਤੇ ਲੇਡੀ ਦੇ ਆ ਇੱਥੇ ਕਾਲੇ ਦਾਗ ਧੱਬੇ, ਝੁਰੜੀਆਂ ਵਗੈਰਾ ਹੁੰਦੀਆਂ ਨੇ, ਉਹ ਸਾਰੀਆਂ ਠੀਕ ਹੋ ਰਹੀਆਂ। ਭੈਣਾਂ ਮੇਰਾ ਆ ਕੇ thank you ਕਰਦੀਆਂ। ਬੜੇ ਬੰਦਿਆਂ ਨੂੰ ਮਾਨਸਿਕ ਤਣਾਅ ਰਹਿੰਦਾ, ਹਰੇਕ ਹੀ ਬੰਦਾ ਟੈਨਸ਼ਨ 'ਚ ਰਹਿੰਦਾ, ਕਿਸੇ ਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ, ਕੁਛ ਨਹੀਂ ਆਉਂਦਾ, ਅਗਲੀ ਸਮੱਸਿਆ ਦਾ ਉਹ ਸਾਰਿਆਂ ਤੇ ਇਹ ਵਰਕ ਕਰਦਾ। ਕੈਂਸਰ ਵਾਲੇ ਮਰੀਜ਼ ਬੜੇ ਆ, ਉਹ ਕਹਿੰਦੇ ਸਾਡੇ ਅੰਦਰ ਜਲਣ ਬੜੀ ਹੁੰਦੀ ਸੀ, ਇਹ ਤੁਹਾਡੇ ਜੂਸ ਨੇ ਜਿਹੜੇ ਪਲਪ ਹੈ ਸੀ ਬਖਤੌਰਨ ਦਾ, ਇਹਨੇ ਤਾਂ ਬਾਈ ਸਾਨੂੰ ਨਜ਼ਾਰਾ ਲਿਆਤਾ। ਵਜਨ ਘਟਾਉਣ ਵਿੱਚ ਕੰਮ ਕਰਦਾ ਹੈ। ਮੇਰੇ ਕੋਲੇ ਬੜੇ ਪੇਸ਼ੈਂਟ ਆ ਗਏ ਜਿਹੜੇ ਕਹਿੰਦੇ ਸੀ ਗੈਸ ਦੇ ਕੈਪਸੂਲ ਸਵੇਰੇ ਉੱਠਣ ਸਾਰ ਖਾਣਾ ਪੈਂਦਾ, ਬਾਈ ਜੀ ਸਾਡੇ ਕਹਿੰਦੇ ਬੰਦ ਹੋ ਗਏ, ਧੰਨਵਾਦ ਤੇਰਾ, ਆਹ ਤੇਰੇ ਜੂਸ ਨੇ ਸਾਨੂੰ ਤਾਰ ਕੇ ਰੱਖਤਾ।
ਇੱਕ ਚਮਚਾ ਸਿਰਫ?
ਇੱਕ ਚਮਚਾ।
ਕੀ ਪ੍ਰੋਬਲਮ ਸੀ ਤੁਹਾਡੇ ਫਾਦਰ ਸਾਹਿਬ ਨੂੰ?
ਉਹਨਾਂ ਨੂੰ ਸੀਗੀ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ, ਮਤਲਬ ਕਿ ਸਟਾਰਟ ਹੋਈ ਹੋਈ ਸੀਗੀ ਹਰਨੀਆ ਦੀ ਪ੍ਰੋਬਲਮ, ਜਿਹੜਾ ਕਿ ਸਾਨੂੰ ਜਗ੍ਹਾ ਜਗ੍ਹਾ ਪਰ ਟ੍ਰੀਟਮੈਂਟ ਵੀ ਕਰਾਉਂਦੇ ਰਹੇ ਹਾਂ। ਮਤਲਬ ਕਿ ਆਹ ਲਾ ਲਓ ਸਾਰੀ ਜਗ੍ਹਾ ਘੁੰਮ ਲਏ, ਪੀਜੀਆਈ ਦੇ ਲੈ ਕੇ ਜਿਹੜਾ ਹਸਪੀਟਲ ਛੱਡਿਆ ਨਹੀਂ, ਤੋਂ ਉਹਦਾ ਕੋਈ ਟ੍ਰੀਟਮੈਂਟ ਨਹੀਂ। ਸਾਡੇ ਹਰਨੀਆ ਦਾ ਇਲਾਜ ਆਪਰੇਸ਼ਨ ਹੀ ਹੈਗਾ। ਤਾਂ ਮੈਂ ਜਿਵੇਂ ਆਹ ਸੀ ਬਕਥੋਰਨ ਲਿਆ ਜੀ ਤੇ ਮੈਂ ਉਹਨੂੰ ਦੇਣਾ ਸ਼ੁਰੂ ਕੀਤਾ, ਵਿਦ ਮਤਲਬ ਕਿ ਹਫਤਾ ਦਸ ਦਿਨ ਹੀ ਹੋਇਆ, ਅੱਜ ਦੀ ਡੇਟ 'ਚ ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਮੈਨੂੰ ਹਰਨੀਆ ਹੈਵੀ ਹੈ ਜਾਂ ਨਹੀਂ ਹੈ, ਮਤਲਬ ਕਿ ਪੇਨ ਬਿਲਕੁਲ ਹੀ ਬੰਦ ਹੋ ਗਿਆ।
ਤੇ ਜਿਹੜਾ ਪਿਸ਼ਾਬ ਵਾਲਾ ਮਾਮਲਾ ਹੋ ਜਾਂਦਾ ਹਰਨੀਆ?
ਬਿਲਕੁਲ ਠੀਕ ਹੈ ਹੁਣ, ਨੋਰਮਲ। ਇਹ ਕੁਦਰਤ ਵਾਲਾ ਅੰਮ੍ਰਿਤ ਹੀ ਹੈ, ਜਿਹਨੂੰ ਆਪਾਂ ਪਹਿਲਾਂ ਵੀ ਕਹਿ ਚੁੱਕੇ, ਅੰਮ੍ਰਿਤ ਹੈ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਐਵੇਂ ਨਹੀਂ ਉਹਦਾ ਪ੍ਰਚਾਰ ਕਰਦੇ, ਉਹ ਸੀ ਬਖਤੌਰਨ ਸੀ ਬਖਤੌਰਨ ਦੀ ਗੱਲ ਕਰਦੇ ਆ।
देश और विदेश के कई आधुनिक रिसर्च संस्थानों ने इस सी बकथॉर्न को बहुत ही मूल्यवान माना है। ब्लड प्रेशर की समस्या हो, बुखार हो, ट्यूमर हो, स्टोन हो, अल्सर हो या फिर सर्दी खांसी हो, सी बकथॉर्न से बनी अनेक तरह की दवाइयां इनमें लाभ देती हैं।
ਸਕਿਨ ਦਾ ਫਰੂਕੀ ਸਾਹਿਬ ਤੁਹਾਨੂੰ ਵੀ ਬੋਤਲ ਦਿੱਤੀ ਸੀਗੀ, ਠੀਕ ਹੈ, ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਆਪ ਹੀ ਦੱਸ ਦਿਓ ਵੀ ਕਿੱਦਾਂ ਤੁਹਾਨੂੰ ਰਿਜ਼ਲਟ ਮਿਲਿਆ।
ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਸਾਡੇ ਗਰਮੀ ਭਰ ਗਈ ਪੇਟ 'ਚ, ਸਾਨੂੰ ਜਿਹੜੀ ਬਲੋਟਿੰਗ ਹੁੰਦੀ ਹੈ, ਉਲਟੀ ਆਉਣ ਵਾਲਾ ਮਨ ਹਰ ਵੇਲੇ ਹੁੰਦਾ, ਤੇ ਉਹਨਾਂ ਤੇ ਕੰਮ ਕਰੇਗਾ?
ਬਿਲਕੁਲ ਬਿਲਕੁਲ ਜੀ। ਇੱਕ ਚਮਚ ਤੁਸੀਂ ਨਾ ਇਦਾਂ ਲੈਣਾ ਐ, ਇੱਕ ਚਮਚ, ਬਸ ਇਹਦਾ ਇੱਕ ਚਮਚ ਪਾ ਕੇ ਸਿਪ ਸਿਪ ਕਰਕੇ ਪੀਣਾ, ਤੇ ਤੁਸੀਂ ਆਪ ਕਹੋਗੇ ਵੀ ਯਾਰ ਬਾਈ ਗੱਲ ਹੀ ਕੁਛ ਹੋਰ ਬਣ।
ਠੀਕ ਹੈ, ਠੀਕ ਹੈ,
ਮਾਸਪੇਸ਼ੀ ਦੀ ਸੂਜਨ ਉਹਨੂੰ ਖਤਮ ਕਰਦਾ, ਫੈਟੀ ਲੀਵਰ ਤੇ ਕੰਮ ਕਰਦਾ।
ਠੀਕ ਹੈ। ਰਿਪੋਰਟਾਂ ਬਦਲ ਦੇਗਾ? ਫੈਟੀ ਲੀਵਰ ਵਾਲੀਆਂ, ਸ਼ੂਗਰ ਵਾਲੀਆਂ, ਕਿਹੜੇ ਕਿਹੜੇ ਰਿਪੋਰਟਾਂ ਬਦਲ ਸਕਦਾ?
ਮੈਂ ਕਹਿੰਦਾ ਸਾਰੇ ਸਰੀਰ ਦੀਆਂ ਰਿਪੋਰਟਾਂ ਬਦਲ ਦੇਗਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਇਹ ਚੌਵੀ ਅਨਾਰ ਤੇ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅੱਸੀ ਔਲੇ ਮੁਕਾ ਦੇਣਗੇ ਤੁਹਾਡੇ ਸਰੀਰ ਦੇ ਬਿਮਾਰੀਆਂ ਵਾਲੇ ਰੌਲੇ। ਕਿਵੇਂ ਮੁਕਾਉਣਗੇ, ਕਿਸ ਤਰੀਕੇ ਨਾਲ ਮੁਕਾਉਣਗੇ, ਸਾਡੇ ਨਾਲ ਨੇ ਇਸ ਵੇਲੇ ਸੁੱਖ ਆਯੁਰਵੇਦਾ ਦੇ ਐਮਡੀ ਰਾਜਵਿੰਦਰ ਸਿੰਘ ਗਿੱਲ ਸਾਹਿਬ। ਉਹਨਾਂ ਕੋਲੋਂ ਸਮਝਾਂਗੇ ਕਿ ਇਹ ਚੌਵੀ ਅਨਾਰ ਤੇ ਅੱਸੀ ਰੌ- ਔਲੇ ਕਿਵੇਂ ਮੁਕਾ ਦਿੰਦੇ ਨੇ ਬਿਮਾਰੀਆਂ ਵਾਲੇ ਰੌਲੇ ਸਰੀਰ ਚੋਂ। ਅ, ਰਾਜਵਿੰਦਰ ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਸ਼ੁਕਰਾਨਾ। ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਤੁਹਾਡਾ, ਤੁਸੀਂ ਜਿਹੜੇ ਸਾਡੇ ਅੱਜ ਦਰਸ਼ਨ ਦਿੱਤੇ ਆ ਦਰਸ਼ਨ।
ਜੀ। ਅੱਛਾ, ਇਹ ਕਿਹੜੇ ਚੌਵੀ ਅਨਾਰ ਤੇ ਅੱਸੀ ਔਲਿਆਂ ਵਾਲਾ ਤੁਸੀਂ ਨੁਸਖਾ ਫਾਰਮੂਲਾ ਅੱਜ ਦੇਣ ਜਾ ਰਹੇ ਹੋ?
ਹਾਂ, ਇਹ ਉਹੀ ਹੈ ਜਿਹੜਾ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਸੀ ਬਕਤੌਰ, ਸੀ ਬਕਤੌਰ ਜਿਹੜੀ ਲਦਾਖ ਦੀ ਬੇਰੀ ਹੈ, ਉਹਦਾ ਫਲ ਹੈ। ਇਹ ਫਲ ਨੂੰ ਕ੍ਰੈਸ ਕਰਕੇ ਆਪਾਂ ਇਹ ਇਹਦਾ ਉਹ ਕੱਢਦੇ ਹਾਂ ਅਰਕ, ਪਲਪ ਪਲਪ ਕੱਢਦੇ ਹਾਂ। ਉਹ ਬਣਾ ਕੇ ਬਗੈਰ ਪਾਣੀ, ਬਗੈਰ ਸ਼ੂਗਰ ਤੋਂ, ਇਹ ਸੌ ਪਰਸੈਂਟ ਪਲਪ ਹੈ ਜਿਹੜਾ ਸਰੀਰ ਦੀ ਕੋਈ ਰੋਗ ਰਹਿਣ ਹੀ ਨਹੀਂ ਦਿੰਦਾ।
ਨਹੀਂ ਫਿਰ ਅ, ਇਹ ਜਿਹੜਾ ਅਨ- ਚੌਵੀ ਅਨਾਰ ਤੁਸੀਂ ਰੱਖੇ ਨੇ, ਔਲੇ ਰੱਖੇ ਨੇ, ਇਹ ਇਹ ਤੁਸੀਂ ਖਵਾਉਣੇ ਨੇ? ਨੁਸਖਾ ਕੀ ਬਣਾਉਣਾ?
ਨੁਕਸਾ ਇਹ ਬਣਾਉਣਾ ਹੈ ਨਾ ਤਾਂ ਫਰੂਕੀ ਸਾਹਿਬ ਇਹ ਜਿਹੜੇ ਚੌਵੀ ਅਨਾਰ ਰੱਖੇ ਹੈ, ਇਹ ਕੋਈ ਚੌਵੀ ਅਨਾਰ ਖਾਂਦਾ ਹੈ?
ਠੀਕ ਹੈ, ਠੀਕ ਹੈ।
ਕੋਈ ਵੀ ਨਹੀਂ ਖਾਂਦਾ।
ਠੀਕ ਹੈ।
ਠੀਕ ਹੈ, ਇੱਕ ਅਨਾਰ ਵੱਧ ਤੋਂ ਵੱਧ ਖਾਏਗਾ, ਦੋ ਖਾਏਗਾ, ਤੇ ਅੱਸੀ ਔਲੇ, ਅੱਸੀ ਔਲੇ ਵੀ ਕੋਈ ਨਹੀਂ ਖਾਏਗਾ।
ਠੀਕ ਹੈ,
ਇੱਕ ਕ- ਔਲਾ ਖਾ ਕੇ ਕਹਿੰਦਾ ਦੰਦ ਖੱਟੇ ਹੋ ਗਏ।
ਠੀਕ ਹੈ।
ਠੀਕ ਹੈ, ਜਿਹੜਾ ਅਸੀਂ ਐ ਇਹ ਕੱਢਿਆ ਸੀ ਬਖਤੌਰਨ ਦਾ ਜਿਹੜਾ ਜੂਸ, ਅਰਕ, ਪਲਪ ਹੈ, ਇਹ ਸਾਰੇ ਇਹਦੇ ਚੌਵੀ ਅਨਾਰਾਂ ਦੇ ਜੂਸ ਦਾ ਇੱਕ ਚਮਚ, ਇੱਕ ਚਮਚ ਜਿਹੜਾ ਤੁਹਾਡੇ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੇ ਰੌਲੇ ਖਤਮ ਕਰ ਦੂਗਾ।
ਅੱਛਾ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੌਵੀ ਅਨਾਰ ਤੇ ਇਹ ਜਿਹੜੇ ਅੱਸੀ ਔਲੇ ਨੇ, ਉਹਦਾ ਮੁਕਾਬਲਾ ਜਿਹੜਾ ਸੀ ਬਖਤੌਨ ਵਾਲੀ ਬੇਰੀ ਹੈ, ਉਹਦਾ ਇੱਕ ਚਮਚਾ ਕਰ
ਇੱਕ ਚਮਚ, ਇਹਦਾ ਇੱਕ ਚਮਚ, ਇਹਦਾ ਇੱਕ ਚਮਚ ਜਿਹੜੇ ਸਾਰੇ ਸਰੀਰ ਦੇ ਰੌਲੇ ਖਤਮ ਕਰ ਦੇਗਾ।
ਕੀ ਬਾਤ ਹੈ। ਕੀ ਕੀ ਫਾਇਦੇ ਕੀ ਹੋਣ ਵਾਲੇ ਨੇ?
ਇਹਦੇ ਫਾਇਦੇ ਬੜੇ ਆ, ਤੁਹਾਨੂੰ ਮੈਂ ਪਹਿਲੇ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਹਾਰਟ ਤੇ ਕੰਮ ਕਰਦਾ, ਹਾਜ਼ਮੇ ਤੇ ਕੰਮ ਕਰਦਾ, ਸ਼ੂਗਰ ਦੀ ਮਾਤਰਾ ਤੇ ਕੰਟਰੋਲ ਕਰਦਾ, ਚਮੜੀ ਦੇ ਰੋਕਥਾਮ ਨੂੰ ਠੀਕ ਕਰਦਾ, ਅੱਖਾਂ ਦੀ ਰੋਸ਼ਨੀ ਵਧਾਉਂਦਾ।
ਅੱਛਾ।
ਠੀਕ ਹੈ ਜੀ, ਅੱਖਾਂ ਦੀ ਰੋਸ਼ਨੀ ਵਧਾਉਂਦਾ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਆ ਗਏ ਜਿਨ੍ਹਾਂ ਨੇ ਆ ਕੇ ਤਾਂ, ਬਾਈ ਜੀ thank you ਤੇਰਾ, ਤੂੰ ਦਿੱਤਾ ਕੀ ਹੈ ਸਾਨੂੰ, ਨਜ਼ਾਰਾ ਆ ਗਿਆ ਯਾਰ, ਸਾਡੇ ਤਾਂ ਅੱਖਾਂ ਦੇ ਨੰਬਰ ਚੇਂਜ ਹੋ ਗਏ ਜਿਹੜੇ ਚ- ਚਸ਼ਮੇ ਦੇ। ਠੀਕ ਹੈ, ਚਮੜੀ ਦੇ, ਸਕਿਨ ਦੇ, ਸਕਿਨ ਦਾ ਫਰੂਕੀ ਸਾਹਿਬ ਤੁਹਾਨੂੰ ਵੀ ਬੋਤਲ ਦਿੱਤੀ ਸੀਗੀ, ਠੀਕ ਹੈ, ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਆਪ ਹੀ ਦੱਸ ਦਿਓ ਵੀ ਕਿੱਦਾਂ ਤੁਹਾਨੂੰ ਰਿਜ਼ਲਟ ਮਿਲਿਆ। ਚਿਹਰੇ ਤੇ ਲੇਡੀ ਦੇ ਆ ਇੱਥੇ ਕਾਲੇ ਦਾਗ ਧੱਬੇ, ਝੁਰੜੀਆਂ ਵਗੈਰਾ ਹੁੰਦੀਆਂ ਨੇ, ਉਹ ਸਾਰੀਆਂ ਠੀਕ ਹੋ ਰਹੀਆਂ। ਭੈਣਾਂ ਮੇਰਾ ਆ ਕੇ thank you ਕਰਦੀਆਂ। ਮਾਨਸਿਕ ਤਣਾਅ, ਮਾਨਸਿਕ ਤਣਾਅ ਤੇ ਬੜੇ ਬੰਦਿਆਂ ਨੂੰ ਮਾਨਸਿਕ ਤਣਾਅ ਰਹਿੰਦਾ, ਹਰੇਕ ਹੀ ਬੰਦਾ ਟੈਨਸ਼ਨ 'ਚ ਰਹਿੰਦਾ, ਕਿਸੇ ਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ, ਕੁਛ ਨਹੀਂ ਆਉਂਦਾ, ਅਗਲੀ ਸਮੱਸਿਆ ਦਾ ਆਦਾ, ਉਹ ਸਾਰਿਆਂ ਤੇ ਇਹ ਵਰਕ ਕਰਦਾ ਹੈ।
ਤੇ ਕੈਂਸਰ ਦੇ ਸੈੱਲ, ਕੈਂਸਰ ਵਾਲੇ ਮਰੀਜ਼ ਬੜੇ ਆ, ਉਹ ਕਹਿੰਦੇ ਸਾਡੇ ਅੰਦਰ ਜਲਣ ਬੜੀ ਹੁੰਦੀ ਸੀ, ਇਹ ਤੁਹਾਡੇ ਜੂਸ ਨੇ ਜਿਹੜੇ ਪਲਪ ਹੈ ਸੀ ਬਕਥੋਰਨ ਦਾ, ਇਹਨੇ ਤਾਂ ਬਾਈ ਸਾਨੂੰ ਨਜ਼ਾਰਾ ਲਿਆਤਾ, ਸਾਡਾ ਮਰੀਜ਼ ਉਹਦੇ ਦਾ ਸੌਖਾ ਹੋ ਗਿਆ।
ਠੀਕ ਹੈ,
ਠੀਕ ਹੈ, ਬਾਕੀ ਤਾਂ ਕੁਦਰਤ ਨੇ ਕਰਨਾ, ਪਰ ਇਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ। ਹਾਰਮੋਨਸ ਬੈਲੈਂਸ ਕਰਦਾ, ਠੀਕ ਹੈ, ਵਜਨ ਘਟਾਉਣ ਵਿੱਚ ਕੰਮ ਕਰਦਾ ਹੈ, ਵਜਨ ਘਟਾਉਣ ਵਿੱਚ ਕੰਮ ਕਰਦਾ ਹੈ, ਐਂਟੀ ਬੈਕਟੀਰੀਆ, ਐਂਟੀ ਫੰਗਲ ਦੇ ਗੁਣ ਇਹਦੇ 'ਚ, ਠੀਕ ਹੈ। ਗੈਸ ਐਸਿਡਿਟੀ, ਤੇਜ਼ਾਬ, ਇਹਨੂੰ ਖਤਮ ਕਰਦਾ। ਮੇਰੇ ਕੋਲੇ ਬੜੇ ਪੇਸ਼ੈਂਟ ਆ ਗਏ ਜਿਹੜੇ ਕਹਿੰਦੇ ਸੀ ਗੈਸ ਦੇ ਕੈਪਸੂਲ ਸਵੇਰੇ ਉੱਠਣ ਸਾਰ ਖਾਣਾ ਪੈਂਦਾ, ਬਾਈ ਜੀ ਸਾਡੇ ਕਹਿੰਦੇ ਬੰਦ ਹੋ ਗਏ, ਧੰਨਵਾਦ ਤੇਰਾ, ਆਹ ਤੇਰੇ ਜੂਸ ਨੇ ਸਾਨੂੰ ਤਾਰ ਕੇ ਰੱਖਤਾ।
ਇੱਕ ਚਮਚਾ ਸਿਰਫ?
ਇੱਕ ਚਮਚਾ ਸਵੇਰੇ ਆ, ਇੱਕ ਚਮਚਾ ਐ ਲੈਣਾ, ਇੱਕ ਗਲਾਸ ਆ ਪਾਣੀ ਦਾ।
ਅੱਛਾ, ਰੰਗ ਵੀ ਬੜਾ ਪਿਆਰਾ ਹੈ ਜੀ ਇਹਦਾ।
ਠੀਕ ਹੈ, ਐਦਾਂ ਤੁਸੀਂ ਇੱਕ ਚਮਚ ਤੁਸੀਂ ਨਾ ਇਦਾਂ ਲੈਣਾ ਐ, ਇੱਕ ਚਮਚ।
ਠੀਕ ਹੈ।
ਬਸ ਇਹਦਾ ਇੱਕ ਚਮਚ ਪਾ ਕੇ ਸਿਪ ਸਿਪ ਕਰਕੇ ਪੀਣਾ।
ਠੀਕ ਹੈ।
ਤੇ ਤੁਸੀਂ ਆਪ ਕਹੋਗੇ ਵੀ ਯਾਰ ਬਾਈ ਗੱਲ ਹੀ ਕੁਛ ਹੋਰ ਬਣ ਗਈ।
ਅੱਛਾ, ਹੋਰ ਕਿਹੜੀ ਕਿਹੜੀ ਚੀਜ਼ਾਂ 'ਚ ਫਾਇਦਾ ਇਹ ਹੋ ਸਕਦਾ ਜਿਹੜਾ ਤੁਹਾਡੇ ਕੋਲੇ?
ਹਾਂ, ਗੈਸ ਐਸਿਡਿਟੀ ਮਤਲਬ ਮਾਸਪੇਸ਼ੀ ਦੀ ਸੂਜਨ, ਉਹਨੂੰ ਖਤਮ ਕਰਦਾ ਹੈ। ਫੈਟੀ ਲੀਵਰ ਤੇ ਕੰਮ ਕਰਦਾ। ਫੈਟੀ ਲੀਵਰ ਤੇ ਤਾਂ ਇੰਨਾ ਰਿਜ਼ਲਟ ਜ਼ਬਰਦਸਤ ਹੈ, ਬੇਸੁਮਾਰ। ਮੈਂ ਕਹਿੰਦਾ ਫੈਟੀ ਲੀਵਰ ਹਰੇਕ ਦਾ। ਤੁਸੀਂ ਆ ਕੇ ਚੱਲ ਜਾਓ ਅਲਟਰਾਸਾਊਂਡ ਕਰਨ ਵਾਲਿਆਂ ਤੋਂ, ਉਹਦੇ ਵਿੱਚ ਜੇ ਪੰਜਾਹ ਬੰਦਿਆਂ ਤੋਂ ਚਾਲੀ ਦਾ ਫੈਟੀ ਲੀਵਰ ਹੋਊਗਾ।
ਇਹ ਤਾਂ ਇਹ ਹੁੰਦਾ ਜੀ, ਪਥਰੀ ਚੈੱਕ ਕਰਾਉਣ ਜਾਂਦਾ ਤੇ ਫੈਟੀ ਲੀਵਰ ਗਿਫਟ 'ਚ ਮਿਲ ਜਾਂਦਾ।
ਫੈਟੀ ਲੀਵਰ ਦਾ ਉਹ ਪਹਿਲਾਂ ਕਹਿੰਦਾ ਫੈਟੀ ਲੀਵਰ ਹੈ। ਹਾਂ, ਉਹ ਕਹਿੰਦਾ ਫੈਟੀ ਲੀਵਰ ਹੈ। ਗਠੀਆ, ਜੋੜਾਂ ਦਰਦਾਂ ਦਾ, ਸਰੀਰ ਦੀ ਇੰਨੀ ਤਾਕਤ ਵਧਾਉਂਦਾ ਹੈ, ਅੱਖਾਂ ਦੀ ਰੋਸ਼ਨੀ ਤੇ ਜਿਹੜੇ ਦਾਗ ਧੱਬੇ ਝੁਰੜੀਆਂ ਲੇਡੀਜ਼ ਦੇ ਬੜੀ ਸਮੱਸਿਆ, ਉਹਨੂੰ ਠੀਕ ਕਰਦਾ। ਪੇਟ ਦੀ ਸਮੱਸਿਆ ਕੋਈ ਵੀ ਹੋਵੇ, ਹਰਨੀਆਂ ਵਾਲੇ ਪੇਸ਼ੈਂਟਾਂ ਦੇ ਹਰਨੀਆਂ ਤੇ ਠੀਕ ਕਰਾਉਂਦਾ। ਤੇ ਆ ਪੇਸ਼ੈਂਟ ਹਰਨੀਆਂ ਦੇ, ਜਿਨ੍ਹਾਂ ਦੇ ਪੇਸ਼ੈਂਟ ਨੂੰ ਆਰਾਮ ਮਿਲਿਆ, ਪੁੱਛੋ ਇਹਨਾਂ ਨੂੰ, ਤੁਹਾਨੂੰ ਆਪੇ ਦੱਸਣਗੇ ਸੰਜੇ ਜੀ। ਹਾਂਜੀ।
ਸੋ ਇਹਨਾਂ ਕੋਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਸੰਜੇ ਹੋਰਾਂ ਨਾਲ ਵੀ। ਸੰਜੇ ਹੋਣਾ ਵੀ ਇੱਥੇ ਜਿਹੜਾ ਨੁਸਖਾ ਫਾਰਮੂਲਾ ਸੀ ਬਕਥੌਨ ਦਾ ਕਾਫੀ ਲੋਕਾਂ ਨੂੰ ਦਿੱਤਾ ਹੈ ਔਰ ਇਹਨਾਂ ਨੇ ਆਪਣੇ ਘਰਦਿਆਂ ਦੇ ਉੱਤੇ ਵੀ ਅਜ਼ਮਾਇਆ ਹੈਗਾ। ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਾਂਗੇ ਕਿ ਕੀ ਫਰਕ ਔਰ ਕਿੰਨਾ ਕੁ ਫਾਇਦਾ ਜਿਹੜਾ ਸੀ ਬਕਥੌਨ ਦਾ ਇਹਨਾਂ ਨੂੰ ਹੋਇਆ। ਸੰਜੇ ਜੀ, ਬਿਲਕੁਲ ਤੁਸੀਂ ਇਮਾਨਦਾਰੀ ਨਾਲ ਗੱਲ ਕਰਨੀ, ਆਪਾਂ ਇੱਥੇ ਜਿਹੜੀ ਗੱਲ ਕਰਾਂਗੇ। ਤੁਸੀਂ ਆਪਣੇ ਫਾਦਰ ਸਾਹਿਬ ਨੂੰ, ਤੁਸੀਂ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਕੈਮਰਾ, ਕੀ ਪ੍ਰੋਬਲਮ ਸੀ ਤੁਹਾਡੇ ਫਾਦਰ ਸਾਹਿਬ ਨੂੰ?
ਸੀਗੀ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ, ਮਤਲਬ ਕਿ ਸਟਾਰਟ ਹੋਈ ਸੀਗੀ ਹਰਨੀਏ ਦੀ ਪ੍ਰੋਬਲਮ, ਜਿਹੜਾ ਕਿ ਸਾਨੂੰ ਜਗ੍ਹਾ ਜਗ੍ਹਾ ਆਪਾਂ ਟ੍ਰੀਟਮੈਂਟ ਵੀ ਕਰਾਉਂਦੇ ਰਹੇ ਹਾਂ, ਮਤਲਬ ਕਿ ਆਹ ਲਾ ਲਓ ਸਾਰੀ ਜਗ੍ਹਾ ਘੁੰਮ ਲਏ, ਪੀਜੀਆਈ ਦੇ ਲੈ ਕੇ ਜਿਹੜਾ ਹਸਪੀਟਲ ਛੱਡਿਆ ਨਹੀਂ ਆਪਾਂ ਨੇ। ਫਿਰ ਇੱਥੇ ਜ਼ਿਆਦਾ ਪ੍ਰੋਬਲਮ ਆ ਗਈ ਤਾਂ ਮੈਂ ਇੱਥੇ ਇੰਡਸਟਰੀ ਲੈ ਕੇ ਉਹਨਾਂ ਐਡਮਿਟ ਕੀਤਾ। ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀ ਕਿ ਆਪਰੇਸ਼ਨ ਕਰਾਉਣਾ ਪੈਣਾ ਜੀ। ਉਹ ਹਾਂਜੀ, ਹਰਨੀਆ ਦਾ। ਤੋਂ ਉਹਦਾ ਕੋਈ ਟ੍ਰੀਟਮੈਂਟ ਨਹੀਂ, ਸਾਡੇ ਹਰਨੀਆ ਦਾ ਇਲਾਜ ਆਪਰੇਸ਼ਨ ਹੀ ਹੈਗਾ। ਤਾਂ ਮੈਂ ਜਿਵੇਂ ਆਹ ਸੀਬਕ ਤੋਂ ਲਿਆ ਜੀ, ਸੀਬਕ ਤੋਂ ਆਪਾਂ ਜਨਰਲੀ ਵੈਸੇ ਯੂਜ਼ ਕਰਦੇ ਹਾਂ ਕਿਉਂਕਿ ਇਹਦਾ ਸਾਨੂੰ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਹੈ ਫੈਟੀ ਲੀਵਰ ਤੇ। ਤੇ ਮੈਂ ਉਹਨੂੰ ਦੇਣਾ ਸ਼ੁਰੂ ਕੀਤਾ, ਵਿਦ ਮਤਲਬ ਕਿ ਹਫਤਾ ਦਸ ਦਿਨ ਹੀ ਹੋਇਆ, ਅੱਜ ਦੀ ਡੇਟ 'ਤੇ ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਮੈਨੂੰ ਹਰਨੀਆ ਹੈਵੀ ਹੈ ਜਾਂ ਨਹੀਂ ਹੈ, ਮਤਲਬ ਕਿ ਪੇਨ ਬਿਲਕੁਲ ਹੀ ਬੰਦ ਹੋ ਗਿਆ ਅੱਜ ਦੀ ਡੇਟ ਦੇ ਵਿੱਚ। ਉਹ ਖੁਦ ਆਪਣੇ ਮੂੰਹੋਂ ਕਹਿੰਦੇ ਆ।
ਤੇ ਜਿਹੜਾ ਪਿਸ਼ਾਬ ਵਾਲਾ ਮਾਮਲਾ ਹੋ ਜਾਂਦਾ ਹਰਨੀਆ?
ਬਿਲਕੁਲ ਠੀਕ ਹੈ ਹੁਣ, ਨਾਰਮਲ, ਮਤਲਬ ਕਿ ਕੋਈ ਇਹੋ ਜਿਹੀ ਪ੍ਰੋਬਲਮ ਹੈ ਹੀ ਨਹੀਂ। ਉਹ ਕਹਿੰਦੇ ਮੈਨੂੰ ਅੱਜ ਮਹਿਸੂਸ, ਮੈਨੂੰ ਇਹ ਨਹੀਂ ਪਤਾ ਸੀ ਵੀ ਸੀਵ ਤੋਂ ਇੰਨੇ ਵੱਡੇ ਗੁਣ ਹੈਗੇ ਆ। ਆਪਾਂ ਸਰਚ ਕੀਤੇ ਵੀ ਜਿਵੇਂ ਸਕਿਨ ਤੇ ਕੰਮ ਕਰਦਾ ਹੈ, ਡਾਈਜੈਸਟ ਸਿਸਟਮ ਤੇ ਕੰਮ ਕਰਦਾ ਹੈ, ਬਲੈਮਿਸ਼ ਤੇ ਕੰਮ ਕਰਦਾ ਹੈ, ਬਟ ਜਿਹੜਾ ਹਰਨੀਆ ਤੇ ਸਾਨੂੰ ਰਿਜ਼ਲਟ ਮਿਲਿਆ, ਮੈਂ ਕਹਿੰਦਾ ਅਨਬਲੀਵੇਬਲ ਰਿਜ਼ਲਟ ਹੈ। ਇਹ ਕੁਦਰਤ ਵੱਲੋਂ ਅੰਮ੍ਰਿਤ ਹੀ ਹੈ, ਜਿਹਨੂੰ ਆਪਾਂ ਪਹਿਲਾਂ ਵੀ ਕਹਿ ਚੁੱਕੇ ਅੰਮ੍ਰਿਤ ਹੈ।
ਜੀ ਜੀ।
ਹਾਂਜੀ, ਇਹ ਸਕਿਨ ਤੇ ਸਕਿਨ ਤੇ ਜਿਵੇਂ ਸਾਡੇ ਆਪਣੇ ਫਰੂਕੀ ਸਾਹਿਬ ਹੈ, ਉਹਨਾਂ ਨੂੰ ਆਪਾਂ ਉਹਨਾਂ ਨੇ ਸ਼ੁਰੂ ਕੀਤਾ ਪੀਣਾ, ਉਹ ਕਹਿੰਦੇ ਮੈਨੂੰ ਪਹਿਲਾਂ ਜਿਸ ਤਰ੍ਹਾਂ ਥੋੜੀ ਸਕਿਨ ਨਾ ਡਲ ਜਲਦੀ ਰਹਿੰਦੀ ਜਦ ਮੈਂ ਸਫ਼ਰ ਕਰਦਾ ਸੀ, ਅੱਜ ਦੀ ਡੇਟ ਦੇ ਵਿੱਚ ਗਲੋ, ਜਿਸ ਤਰ੍ਹਾਂ ਤੁਸੀਂ ਆਪ ਦੇਖ ਵੀ ਰਹੇ ਹੋ ਕੈਮਰੇ ਤੇ ਕਿ ਉਹਨਾਂ ਦੇ ਕਿਵੇਂ ਗਲੋ ਰਹਿੰਦਾ ਹੈ, ਬਲਕਿ ਚੌਵੀ ਘੰਟੇ ਐਕਟਿਵ ਰਹਿੰਦੇ ਹੁਣ ਉਹ। ਉਹਨਾਂ ਦੇ ਗਲੋ ਜਿਹੜੇ ਸਾਡੇ ਹੁੰਦੇ ਨੇ, ਐਕਟਿਵ ਰਹਿੰਦੇ ਆ ਚੌਵੀ ਘੰਟੇ। ਕਿਉਂ? ਇਹਦੇ ਇਹਦੇ ਗੁਣ ਹੈਗੇ ਨਾ, ਮਤਲਬ ਕਿ ਇਹਦੇ ਗੁਣ ਤੇ ਆਪਾਂ ਵਿਖਿਆਨ ਨਹੀਂ ਕਰ ਸਕਦੇ, ਇੰਨੇ ਗੁਣ ਆ ਸਾਡੇ ਇਹਦੇ ਵਿੱਚ। ਹਾਂਜੀ।
ਜੀ ਜੀ ਸੰਜੇ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸੋ ਇਹਨਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ। ਇੱਕ ਵਾਰ ਮੁੜ ਤੋਂ ਅਸੀਂ ਅ, ਰਾਜਵਿੰਦਰ ਜੀ ਹੋਰਾਂ ਨਾਲ ਮੁੜ ਅ, ਅ, ਜੁੜਦੇ ਹਾਂ। ਅੱਛਾ ਰਾਜਵਿੰਦਰ ਜੀ, ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਸਾਡੇ ਗਰਮੀ ਭਰ ਗਈ ਪੇਟ 'ਚ, ਅ, ਸਾਨੂੰ ਜਿਹੜੀ ਬਲੂਟਿੰਗ ਹੁੰਦੀ ਹੈ, ਉਲਟੀ ਆਉਣ ਵਾਲਾ ਮਨ ਹਰ ਵੇਲੇ ਹੁੰਦਾ ਹੈ, ਤੇ ਉਹਨਾਂ ਤੇ ਕੰਮ ਕਰੇਗਾ?
ਬਿਲਕੁਲ ਬਿਲਕੁਲ ਜੀ, ਮੈਂ ਕਹਿੰਦਾ ਕੋਈ ਵੀ ਮੇਰੇ ਭੈਣਾਂ ਪਿਆਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇੱਕ ਵਾਰ ਇੱਕ ਵਾਰ ਇਹ ਬੋਤਲ ਲਿਜਾ ਕੇ ਯੂਜ਼ ਕਰੋ। ਇਹ ਬੋਤਲ ਚਾਲੀ ਤੋਂ ਪੰਜਾਹ ਦਿਨ ਚੱਲਦੀ ਹੈ।
ਠੀਕ ਹੈ।
ਇੱਕੋ ਚਮਚਾ ਡੇਲੀ ਲੈਣਾ, ਚਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਇੱਕ ਬੋਤਲ ਦਾ ਰਿਜ਼ਲਟ ਲੈ ਕੇ ਦੇਖ ਲਓ ਵੀ ਤੁਸੀਂ ਆਪ ਜੇ ਦਸ ਬੰਦਿਆਂ ਨੂੰ, ਘੱਟੋ ਘੱਟ ਦਸ ਬੰਦਿਆਂ ਨੂੰ ਤੁਸੀਂ ਆਪ ਕਹੋਗੇ, ਬਾਈ ਜੀ ਆਹ ਲੈ ਕੇ ਆਓ।
ਕੀ ਬਾਤ ਹੈ। ਇਹ ਹੈ ਕੀ ਚੀਜ਼ ਜੀ, ਸਾਨੂੰ ਇਹ ਤਾਂ ਸਮਝਾ ਦਿਓ।
ਇਹ ਤੁਹਾਨੂੰ ਦੱਸਿਆ ਸੀਗੇ ਵੀ ਜੇ ਲਦਾਖ ਦੇ ਵਿੱਚ ਬੇਰੀ ਪਾਈ ਜਾਂਦੀ ਹੈ, ਇਹ ਉਹਦਾ ਪਲਪ ਹੈ।
ਅੱਛਾ। ਅੱਛਾ।
ਇਹ ਉਹਦਾ ਪਲਪ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਐਵੇਂ ਨਹੀਂ ਉਹਦਾ ਪ੍ਰਚਾਰ ਕਰਦੇ।
ਅੱਛਾ।
ਠੀਕ ਹੈ, ਉਹ ਸੀ ਬਖਤੌਨ ਸੀ ਬਖਤੌਰਨ ਦੀ ਗੱਲ ਕਰਦੇ ਆ।
ਪ੍ਰਧਾਨ ਮੰਤਰੀ ਮੋਦੀ।
ਮੰਤਰੀ ਨਰਿੰਦਰ ਮੋਦੀ ਸਾਡੇ ਬੜੇ ਸਤਿਕਾਰਯੋਗ ਨੇ, ਜਿਹੜੇ ਉਹ ਇਹਦਾ ਪ੍ਰਚਾਰ ਕਰਦੇ ਨਹੀਂ ਥੱਕਦੇ।
ਮਤਲਬ ਉਹ ਇਸ ਬੇਰੀ ਬਾਬਤ ਲੋਕਾਂ ਨੂੰ ਜਾਗਰੂਕ ਕਰ ਰਹੇ।
ਜਾਗਰੂਕ ਕਰ ਰਿਹਾ ਵੀ ਇਹ ਤੋਂ ਬਣੀਆਂ ਹੋਈਆਂ ਦਵਾਈਆਂ ਵਰਤੋ। ਇਹਦਾ ਜਿਹੜਾ ਪਲਪ ਹੈ, ਜਿਹੜਾ ਸਾਡਾ ਤਾਂ ਸੌ ਪਰਸੈਂਟ ਪਲਪ ਹੈ।
ਠੀਕ ਹੈ।
ਮਾਰਕੀਟ ਦੇ ਵਿੱਚ ਮੇਰੇ ਕੋਲੇ ਬਹੁਤ ਬੰਦੇ ਆਉਂਦੇ ਆ, ਬਾਈ ਜੀ ਸਸਤਾ। ਮੈਂ ਕਹਿੰਦਾ ਬਾਈ ਸਸਤਾ ਹੈਗਾ, ਉਹਦੇ ਵਿੱਚ ਕੀ ਹੁੰਦਾ, ਚਾਲੀ ਪਰਸੈਂਟ ਪਾਣੀ ਹੁੰਦਾ, ਵੀਹ ਪਰਸੈਂਟ ਸ਼ੂਗਰ ਹੁੰਦਾ। ਸਾਡਾ ਸੌ ਪਰਸੈਂਟ ਪਲਪ ਹੈ, ਨਾ ਇਹਦੇ 'ਚ ਪਾਣੀ ਹੈ ਨਾ ਸ਼ੂਗਰ ਹੈ।
ਠੀਕ ਹੈ।
ਇਹ ਸ਼ੂਗਰ ਵਾਲੇ ਪੇਸ਼ੈਂਟ ਤੇ ਇੰਨਾ ਵਧੀਆ ਕੰਮ ਕਰ ਰਿਹਾ ਹੈ।
ਸ਼ੂਗਰ ਵਾਲੇ।
ਸ਼ੂਗਰ ਵਾਲਿਆਂ ਦੇ, ਜੋੜਾਂ ਦਰਦਾਂ ਤੇ, ਸ਼ੂਗਰ, ਮੈਂ ਕਹਿੰਦਾ weight loss ਕਰਦਾ ਹੈ, ਲੋਕਾਂ ਦਾ weight ਵੀ loss ਕਰਦਾ ਇਹ।
ਜੋੜਾਂ ਦੇ ਦਰਦ,
ਸ਼ੂਗਰ ਵਾਲੇ ਲੈਵਲ ਦਾ ਮੇਰੇ ਕੋਲ ਡਾਕਟਰਾਂ ਨੇ ਖੁਦ ਖੁਦ ਡਾਕਟਰਾਂ ਨੇ ਆ ਕੇ ਦੱਸਿਆ, ਇੱਕ ਦੋ ਡਾਕਟਰ ਲੈ ਕੇ ਗਏ ਸੀ, ਕਹਿੰਦੇ ਬਾਈ ਜੀ ਸਾਡਾ ਨਾ ਜਿਹੜਾ ਸ਼ੂਗਰ ਲੈਵਲ ਘਟਦਾ ਨਹੀਂ, ਮੈਂ ਇਹ ਇਹ ਪੀਣਾ ਸ਼ੁਰੂ ਕਰੋ। ਉਹ ਮੈਨੂੰ ਕਹਿੰਦੇ ਬਾਈ ਜੀ ਦਿੱਤਾ ਕੀ ਹੈ? ਮੈਂ ਕਿਹਾ ਕਿਉਂ? ਕਹਿੰਦੇ ਸ਼ੂਗਰ ਲੈਵਲ ਦਿਨੋਂ ਦਿਨ ਦਿਨੋਂ ਦਿਨ ਡਾਊਨ ਆ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਘਟਦਾ ਨਹੀਂ, ਤੁਹਾਡਾ ਬੈਲੈਂਸ ਬਣਾ ਕੇ ਰੱਖੇਗਾ। ਉਹ ਅੱਜ ਖੁਸ਼ ਨੇ, ਇੰਨੇ ਪੇਸ਼ੈਂਟ ਭੇਜੀ ਆ ਉਹ ਡਾਕਟਰ ਨੇ ਮੇਰੇ ਕੋਲੇ, ਬਾਈ ਜੀ ਆ ਲੈ ਕੇ ਆਓ, ਆ ਬਾਈ ਜੀ ਆ ਲੈ ਕੇ ਜਾਓ, ਸਾਡੇ ਤੋਂ ਰੁਕੀ ਸਾਹਿਬ ਪੂਰਾ ਨਹੀਂ ਹੋ ਰਿਹਾ, ਇਹ ਇੰਨਾ ਵਿਕ ਰਿਹਾ ਇਸ ਟਾਈਮ। ਹਾਂ, ਮੈਂ ਕਹਿੰਦਾ ਸਾਡੀ ਸਾਰੀ ਮੈਡੀਸਨ ਨੂੰ, ਮੈਂ ਤਾਂ ਸਾਡੇ ਸਾਰੇ ਰਿਜ਼ਲਟ ਬਹੁਤ ਵਧੀਆ ਨੇ।
ਕਿਹੜੀ ਅ, ਅ, ਤੁਸੀਂ ਕਰਦੇ?
ਹਾਂ, ਸਾਡੇ ਕੋਲ ਗੋਡਿਆਂ ਦਾ ਰਿਜ਼ਲਟ ਹੈ, ਮੋਟਾਪੇ ਦਾ, ਜਿੰਨਾ ਮਰਜ਼ੀ ਮੋਟਾਪਾ ਹੋਵੇ ਕੋਈ ਡਾਈਟ ਪਲਾਨ ਕਰਨ ਦੀ ਲੋੜ ਨਹੀਂ, ਦਸ ਤੋਂ ਬਾਰਾਂ ਕਿਲੋ weight ਤਿੰਨ ਮਹੀਨਿਆਂ 'ਚ ਘਟ ਜਾਂਦਾ। ਹਾਂ, ਅ, ਸਾਹ ਦੇ ਜਿਹੜਾ ਮੇਰੇ ਕੋਲ ਮੈਡੀਸਨ ਹੈ ਤੇ ਲੈਂਗਸੀ ਕਰਕੇ ਉਹਦਾ ਨਾਂ ਹੈ, ਜਿੰਨਾ ਮਰਜ਼ੀ ਸਾਹ, ਦਮਾ, ਖਾਂਸੀ, ਅਲਰਜੀ ਕਿਸੇ ਕਿਸਮ ਦੀ ਹੋਵੇ, ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਆ ਜਿਹੜੇ ਨੇ ਯੂਜ਼ ਕਰੀ, ਉਹ ਕਹਿੰਦੇ ਬਾਈ ਜੀ ਇੰਨੀ ਇੰਨੀ ਸਾਡੇ ਅੰਦਰੋਂ ਬਲਗਮ ਨਿਕਲੀ ਹੈ।
ਸਾਡਾ ਸਾਰਾ ਅੰਦਰੋਂ ਸਾਫ਼ ਹੋ ਗਿਆ।
ਠੀਕ ਹੈ,
ਬਾਈ ਜੀ ਧੰਨਵਾਦ ਤੇਰਾ। ਕਹਿੰਦੇ ਮੈਂ ਤਾਂ ਹੁਣ ਤੁਹਾਨੂੰ ਕਿਸੇ ਦਿਨ ਉਹਨਾਂ ਨੂੰ ਔਨ ਕੈਮਰੇ ਤੇ ਲੈ ਕੇ ਆਉਂਗਾ, ਮੈਂ ਤੁਹਾਨੂੰ ਉਹ ਪੇਸ਼ੈਂਟ ਦਿਖਾਊਂਗਾ ਜਿਨ੍ਹਾਂ ਦੇ ਫਾਇਦੇ ਹੋਏ ਆ ਜੀ।
ਠੀਕ ਹੈ। ਜੀ ਜੀ ਜੀ।
ਹਾਂ,
ਅੱਛਾ, ਤੇ ਫਿਰ ਜੀ ਇਹ ਤੁਹਾਡੇ ਕੋਲੋਂ ਸੀ ਬਖਤੌਨ ਵਾਲਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਲੈਣਾ ਹੋਵੇ ਤਾਂ ਕੀ ਢੰਗ ਕੀ ਹੈ ਜੀ?
ਢੰਗ ਕੀ ਹੈ ਸਾਡਾ, ਜਿਹੜੇ ਤੁਹਾਡੇ ਸਕਰੀਨ ਤੇ ਨੰਬਰ ਚੱਲ ਰਹੇ ਆ ਉਹਨਾਂ ਤੇ ਕਾਲ ਕਰੋ, ਕਾਲ ਕਰੋ, ਆਪਾਂ WhatsApp ਤੇ ਐਡਰੈਸ ਭੇਜੋ, ਅਸੀਂ ਤੁਹਾਨੂੰ ਆਨਲਾਈਨ ਪੇਮੈਂਟ ਕਰਾ ਕਰ ਦਿਓ, ਅਸੀਂ ਤੁਹਾਡੇ ਘਰੇ ਕੋਰੀਅਰ, ਸਪੀਡ ਪੋਸਟ ਵਗੈਰਾ ਕਰਾ ਦੇ। ਸਾਡਾ ਦੇਸਾਂ ਵਿਦੇਸਾਂ 'ਚ ਜਾਂਦਾ ਜੀ।
ਅੱਛਾ, ਰਿਪੋਰਟਾਂ ਬਦਲ ਦੇਗਾ? ਫੈਟੀ ਲੀਵਰ ਵਾਲੀਆਂ, ਸ਼ੂਗਰ ਵਾਲੀਆਂ, ਕਿਹੜੇ ਕਿਹੜੇ ਰਿਪੋਰਟਾਂ ਬਦਲ ਸਕਦਾ?
ਬਿਲਕੁਲ ਹਾਂ, ਮੈਂ ਕਹਿੰਦਾ ਸਾਰੇ ਸਰੀਰ ਦੀਆਂ ਰਿਪੋਰਟਾਂ ਬਦਲ ਦੇਗਾ ਜੀ। ਪੂਰੀ ਬੋਡੀ ਟੈਸਟ ਕਰਾ ਲਓ, ਪੂਰੀ ਬੋਡੀ ਟੈਸਟ ਕਰਾਉਣ ਤੋਂ ਬਾਅਦ ਇਹਨੂੰ ਵਰਤੋ, ਪੰਜਾਹ ਦਿਨਾਂ ਬਾਅਦ ਦੁਬਾਰਾ ਉਸ ਡਾਕਟਰ ਉਹ ਰਿਪੋਰਟਾਂ ਲੈਬ 'ਚ ਲੈ ਕੇ ਚੱਲ ਜਿਓ ਵੀ ਬਾਈ ਜੀ ਰਿਪੋਰਟਾਂ ਚੈੱਕ ਕਰ, ਤੁਹਾਨੂੰ ਸਾਰੀਆਂ ਚੇਂਜ ਮਿਲਣਗੀਆਂ।
ਹੂੰ, ਠੀਕ ਹੈ, ਠੀਕ ਹੈ। ਕੀ ਬਾਤ ਹੈ, ਮਤਲਬ ਰੌਲੇ ਸਾਰੇ ਖਤਮ ਬਿਮਾਰੀਆਂ ਵਾਲੇ।
ਰੌਲੇ ਸਾਰੇ ਮੈਂ ਬਿਮਾਰੀਆਂ ਰੌਲੇ ਖਤਮ। ਫਰੂਕੀ ਸਾਹਿਬ, ਇਹ ਤਾਂ ਤਾਂ ਪ੍ਰਧਾਨ ਮੰਤਰੀ ਐਵੇਂ ਥੋੜ੍ਹੀ ਰੌਲਾ ਪਾ ਰਿਹਾ, ਇਸੇ ਕਰਕੇ ਰੌਲਾ ਪਾ ਰਿਹਾ, ਉਹਨੂੰ ਪਤਾ ਹੈ ਉਹ ਐਵੇਂ ਨਹੀਂ ਦੇਸਾਂ ਵਿਦੇਸਾਂ ਵਿੱਚ ਭੱਜਿਆ ਫਿਰਦਾ, ਐਕਟਿਵ ਪੀਂਦਾ ਉਹ ਵੀ ਹੈ, ਇਹ ਤਾਂ ਹੀ ਪੀਂਦਾ ਨਾ ਉਹ।
ਹੂੰ ਹੂੰ,
ਜੇ ਪੀਂਦਾ ਜਿਹੜਾ ਬੰਦਾ, ਹੁਣ ਮੈਂ ਵੇਚਦਾ, ਠੀਕ ਹੈ, ਮੈਂ ਵੀ ਵਰਤਦਾ, ਤੁਸੀਂ ਵੀ ਵਰਤ ਲਿਆ, ਵਰਤਿਆ ਨਾ ਤੁਸੀਂ, ਤੁਹਾਡਾ ਚਿਹਰੇ ਤੇ ਕਿੰਨੀ ਲਾਲੀ ਆਈ ਹੈ, ਹੈਨਾ।
ਠੀਕ ਹੈ। ਜੀ ਜੀ ਜੀ,
ਤੇ ਇਹ ਜਦੋਂ ਜਿਹੜਾ ਬੰਦਾ ਵਰਤਦਾ ਉਹਨੂੰ ਪਤਾ ਲੱਗ ਜਾਂਦਾ। ਇੱਕ ਵਾਰ ਵਰਤ ਕੇ ਜ਼ਰੂਰ ਦੇਖੋ, ਉਦੋਂ ਬਾਅਦ ਦੀਆਂ ਗੱਲਾਂ ਨੇ, ਫਿਰ ਮੈਨੂੰ ਦੱਸਿਓ ਬਾਈ ਜੀ ਸਾਨੂੰ ਫਰਕ ਪਿਆ ਜਾਂ ਨਹੀਂ ਪਿਆ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ, ਕਿਸ ਵੇਲੇ ਇਨਟੇਕ ਕਿਸ ਵੇਲੇ ਕਰਨਾ ਹੁੰਦਾ?
ਇਹ ਸਵੇਰੇ ਖਾਲੀ ਪੇਟ, ਸਵੇਰੇ ਖਾਲੀ ਪੇਟ ਇੱਕ ਗਲਾਸ ਚਮਚ ਦਾ ਇਹਦੇ ਗਲਾਸ ਨਾਰਮਲ ਪਾਣੀ 'ਚ ਲੈ ਲਓ, ਖਾਲੀ ਪੇਟ ਇਹਨੂੰ ਸਿਪ ਸਿਪ ਕਰਕੇ ਪੀ ਲਓ।
ਖਾਲੀ ਪੇਟ। ਠੀਕ ਹੈ,
ਇੱਕ ਘੰਟਾ ਕੁਛ ਖਾਣਾ ਪੀਣਾ ਨਹੀਂ, ਇੱਕ ਘੰਟੇ ਬਾਅਦ ਤੁਸੀਂ ਜੋ ਮਰਜ਼ੀ ਖਾਓ, ਫਿਰ ਇਹਦੇ ਨਜ਼ਾਰੇ ਦੇਖੋ।
ਠੀਕ ਹੈ। ਅੱਛਾ, ਭੁੱਖ ਤਾਂ ਬਹੁਤ ਛੇਤੀ ਲਾ ਦਿੰਦਾ ਜੀ, ਘੰਟਾ ਤਾਂ ਬਹੁਤ ਔਖਾ, ਬਹੁਤ ਔਖਾ ਲੰਘਦਾ ਘੰਟਾ
ਪੀ ਕੇ ਦੇਖੋ, ਪੀ ਲਓ, ਪੀ ਕੇ ਦੇਖੋ ਤਾਂ ਲਓ, ਤੁਸੀਂ ਪੀ ਕੇ ਦੇਖੋ।
ਜੀ।
ਹਾਂਜੀ,
ਸੋ ਅਸੀਂ ਟੇਸਟ ਕਰਕੇ ਵੀ ਤੁਹਾਨੂੰ ਦੱਸ ਦਿੰਦੇ ਜਿਹੜੇ ਨਵੇਂ ਜੁੜੇ ਦਰਸ਼ਕ ਨੇ ਸਾਡੇ ਨਾਲ, ਟੇਸਟ ਤਾਂ ਵਾਕਈ ਬਹੁਤ ਵਧੀਆ ਰਹਿੰਦਾ ਜੀ ਇਹਦਾ ਹਮੇਸ਼ਾ ਹੀ।
ਮੈਂ ਕਹਿੰਦਾ ਜੀ ਟੇਸਟ ਬਹੁਤ ਜ਼ਬਰਦਸਤ ਟੇਸਟ ਹੈਗਾ। ਮੈਂ ਸਵੇਰੇ ਇੱਕ ਢੱਕਣ ਭਰ ਕੇ ਪੀਣਾ, ਮੈਂ ਤਾਂ ਚਮਚਾ ਵੀ ਨਹੀਂ ਪੀਂਦਾ, ਮੈਂ ਢੱਕਣ ਭਰ ਕੇ ਪੀਣਾ ਹੈਗਾ। ਇਹ ਨਜ਼ਾਰੇ ਹੀ ਕੁਛ ਹੋਰ, ਸਾਰਾ ਦਿਨ ਐਕਟਿਵ ਰਹੀਦਾ ਹੈਗਾ।
ਠੀਕ ਹੈ।
ਹਾਂ,
ਉਹ ਜਿਹਨਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਜੀ, ਬੈਠੇ ਬੈਠੇ ਸੌ ਜਾਂਦੇ ਨੇ।
ਮੈਂ ਕਹਿੰਦਾ ਤੁਸੀਂ ਮਾਨਸਿਕ ਤਣਾਅ ਆ ਜਿਹੜੇ ਉਹ, ਮੈਂ ਕਹਿੰਦਾ ਪੀ ਕੇ ਦੇਖੋ ਤੁਸੀਂ ਜੀ, ਸਾਰਾ ਦਿਨ ਸਰੀਰ ਤੇ ਚੁਸਤੀ ਫੁਸਤੀ ਨਾ ਰਹੇ, ਬੰਦਾ ਭੱਜਿਆ ਨੱਠਿਆ ਫਿਰਦਾ ਰਹਿੰਦਾ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਾਜਵਿੰਦਰ ਜੀ ਸਾਰੀ ਗੱਲਬਾਤ ਕਰਨ ਵਾਸਤੇ।
ਹਾਂਜੀ।
ਸੋ ਇਹ ਤੁਸੀਂ ਦੇਖੋ, ਇੱਕ ਪਾਸੇ ਚੌਵੀ ਅਨਾਰ ਹੈਗੇ ਨੇ, ਚੌਵੀ ਅਨਾਰਾਂ ਦਾ ਜੂਸ ਹੋ ਗਿਆ ਅਸੀਂ ਇਹ ਕਹਿ ਲਈਏ, ਤੇ ਅੱਸੀ ਤਰ੍ਹਾਂ ਅੱਸੀ ਔਲੇ ਹੋ ਗਏ, ਤੇ ਕਿੱਥੇ ਇੱਕ ਚਮਚਾ ਜਿਹੜਾ ਇਸ ਲੱਦਾਖ ਦੀ ਬੇਰੀ ਦਾ, ਸੀ ਬਖਤੌਨ ਦਾ, ਤਾਂ ਇਹਦਾ ਅਸੀਂ ਕਹਿ ਲਈਏ ਕਿ ਇਹਦੇ ਮੁਕਾਬਲਾ ਫਿਰ ਵੀ ਨਹੀਂ ਕਰ ਸਕਦੇ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਨ੍ਹਾਂ ਲੋਕਾਂ ਨੂੰ ਅਸੀਂ ਕਹਿ ਲਈਏ ਕਿ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਰਾਜਵਿੰਦਰ ਜੀ ਨੇ ਗਿਣਾਈਆਂ ਨੇ, ਔਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਸ਼ੂਗਰ ਬੈਲੈਂਸ ਨਹੀਂ ਹੋ ਰਿਹਾ, ਉਹਨਾਂ ਦਾ ਥਾਇਰਾਇਡ ਬੈਲੈਂਸ ਨਹੀਂ ਹੋ ਰਿਹਾ, ਉਹਨਾਂ ਦੀ ਸਕਿਨ ਬੈਲੈਂਸ ਨਹੀਂ ਹੋ ਰਹੀ, ਉਹਨਾਂ ਦੇ ਅੱਖਾਂ ਦੇ ਵਿੱਚ ਦਰਦ ਹੈ, ਡਰਾਈਨੈਸ ਆਉਣੀ ਸ਼ੁਰੂ ਹੋ ਗਈ ਹੈ ਜਾਂ ਥਕਾਵਟ ਬਹੁਤ ਜ਼ਿਆਦਾ ਰਹਿੰਦੀ ਹੈ, ਤਾਂ ਰਾਜਵਿੰਦਰ ਜੀ ਦਾ ਕਹਿਣਾ ਕਿ ਬੜਾ ਵਧੀਆ ਇਹਦੇ ਦਾ ਰਿਜ਼ਲਟ ਹੈਗਾ ਜਿਹੜਾ ਸਾਨੂੰ ਉਹ ਮਿਲ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ, ਔਰ ਜਿਹੜੇ ਲੋਕਾਂ ਨੂੰ ਸੀ ਬਖਤੌਨ ਦਾ ਫਾਇਦਾ ਹੋਇਆ ਤੇ ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣ, ਤਾਂ ਕਿ ਸਾਡੀ ਤੇ ਰਾਜਵਿੰਦਰ ਸਾਹਿਬ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਉਹ ਜ਼ਰੂਰ ਹੋ ਸਕੇ। ਧੰਨਵਾਦ।